ਕਾਂਗਰਸ ਪਾਰਟੀ ਦੇ ਸਾਬਕਾ ਸੂਬਾ ਪ੍ਰਧਾਨ ਨਵਜੋਤ ਸਿੰਘ ਸਿੱਧੂ, ਹਾਲਾਂਕਿ ਲੋਕ ਸਭਾ ਚੋਣਾਂ ਦਾ ਜਿਵੇਂ ਹੀ ਬਿਗਲ ਵੱਜਿਆ, ਚੋਣ ਜਾਬਤਾ ਲੱਗਿਆ ਤੇ ਹਰੇਕ ਪਾਰਟੀ ਦੀ ਸਿਆਸੀ ਸਰਗਰਮੀ ਤੇਜ਼ ਹੋਈ, ਪਰ ਉਸ ਦੇ ਵਿੱਚੋਂ ਕੁਝ ਚਿਹਰੇ ਐਸੇ ਨੇ ਜਿਹੜੇ ਪਾਰਟੀਆਂ ਵੱਡੀਆਂ ਦਾ ਹਿੱਸਾ ਨੇ, ਨੈਸ਼ਨਲ ਪਾਰਟੀਆਂ ਦਾ ਹਿੱਸਾ ਨੇ, ਪਰ ਉਹਨਾਂ ਨੇ ਆਪਣੀਆਂ ਸਰਗਰਮੀਆਂ ਨੂੰ ਮੋੜਾ ਦੇ ਦਿੱਤਾ ਹੈ। ਉਹਨਾਂ ਵਿੱਚੋਂ ਇੱਕ ਨੇ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਨੇ ਇੱਕ ਪੋਸਟਰ ਰੀਟਵੀਟ ਕੀਤਾ ਜਿਸ ਦੇ ਵਿੱਚ ਲਿਖਿਆ ਹੈ ਕਿ ਸਰਦਾਰ ਆਫ ਕਮੈਂਟਰੀ। ਤਾਂ ਜਿਵੇਂ ਕਿ ਉਹ ਪੋਸਟਰ ਦੇ ਵਿੱਚ ਸਭ ਕੁਝ ਨਜ਼ਰ ਆ ਰਿਹਾ, ਉੱਥੋਂ ਇੱਕ ਗੱਲ ਸਾਫ਼ ਝਲਕ ਰਹੀ ਹੈ ਕਿ ਬਾਈ ਮਾਰਚ ਤੋਂ ਸ਼ੁਰੂ ਹੋਣ ਵਾਲੇ ਸੱਤ ਅਪ੍ਰੈਲ ਤੱਕ ਚੱਲਣ ਵਾਲੇ ਇਸ ਆਈਪੀਐਲ ਦੇ ਵਿੱਚ ਹੁਣ ਸਿੱਧੂ ਕਮੈਂਟਰੀ ਕਰਦੇ ਨਜ਼ਰ ਆਉਣਗੇ। ਨਵਜੋਤ ਸਿੰਘ ਸਿੱਧੂ ਨੇ ਕਮੈਂਟਰੀ ਕਰਨੀ ਹੈ ਤੇ ਲਗਭਗ ਛੇ ਸਾਲ ਬਾਅਦ ਉਹ ਵਾਪਸੀ ਕਰ ਰਹੇ ਨੇ ਇਸ ਫੀਲਡ ਦੇ ਅੰਦਰ, ਕਿਉਂਕਿ ਆਖਰੀ ਕਮੈਂਟਰੀ ਉਹਨਾਂ ਨੇ ਆਈਪੀਐਲ ਦੇ ਵਿੱਚ ਵੀ, ਜਾਂ ਇਹ ਕਹਿ ਲਈਏ ਕਿ ਕ੍ਰਿਕਟ ਦੀ ਦੁਨੀਆ ਦੇ ਵਿੱਚ ਜਦੋਂ ਕੀਤੀ, ਤੇ ਉਹ ਸਾਲ ਸੀ ਦੋ ਹਜ਼ਾਰ ਅਠਾਰਾਂ ਦਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਸੀ ਤੇ ਉਸ ਤੋਂ ਬਾਅਦ ਮੰਤਰੀ ਮੰਡਲ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਨੂੰ ਸ਼ਾਮਲ ਕੀਤਾ ਗਿਆ, ਪਰ ਥੋੜੇ ਦਿਨ ਹੀ ਉਹ ਮੰਤਰੀ ਮੰਡਲ ਦੇ ਵਿੱਚ ਟਿਕਦੇ ਨੇ ਤੇ ਆਪਣੇ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਨੇ। ਤਾਂ ਫਿਰ ਉਹਨਾਂ ਨੇ ਇੱਕ ਵਾਰੀ ਉਧਰ ਰੁਖ ਕੀਤਾ ਸੀ, ਉਸ ਤੋਂ ਬਾਅਦ ਉਧਰੋਂ ਵੀ ਸਰਗਰਮੀ ਘਟਾ ਲਈ ਤੇ ਸਿਆਸੀ ਤੌਰ ਦੇ ਉੱਤੇ ਵੀ ਉਹਨਾਂ ਪੰਜਾਂ ਸਾਲਾਂ ਵਿੱਚ ਪੰਜਾਬ ਦੇ ਅੰਦਰ ਕੀ ਚੱਲਦਾ ਰਿਹਾ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦਾ, ਉਹ ਤੁਸੀਂ ਸਾਰੇ ਜਾਣਦੇ ਹੋ। ਤੇ ਹੁਣ ਗੱਲ ਕਰੀਏ ਇਸ ਸਾਲ ਦੀ, ਯਾਨੀ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਦਿਨਾਂ ਦੀ, ਤਾਂ ਜਿੱਥੇ ਬਾਕੀ ਸਾਰੀਆਂ ਪਾਰਟੀਆਂ ਕਮਰ ਕੱਸ ਰਹੀਆਂ ਨੇ ਤੇ ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਫੈਸਲਾ ਲਿਆ ਹੋਵੇਗਾ ਕਿ ਉਹ ਆਪਣੀ ਰੋਜੀ ਰੋਟੀ ਦੇ ਲਈ ਕਮੈਂਟਰੀ ਦਾ ਕੰਮ ਜ਼ਰੂਰ ਕਰਨ। ਸਿੱਧੂ ਦੀ ਛੇ ਸਾਲ ਬਾਅਦ ਕ੍ਰਿਕਟ ਕਮੈਂਟਰੀ ਦੇ ਵਿੱਚ ਵਾਪਸੀ ਹੋ ਰਹੀ ਹੈ। ਆਈਪੀਐਲ ਦੇ ਪਹਿਲੇ ਮੈਚ ਦੇ ਵਿੱਚ ਹੀ ਉਸ ਉਹਨਾਂ ਨੇ ਸ਼ੁਰੂਆਤ ਕਰਨੀ ਹੈ। ਪੋਸਟਰ ਜਿਹੜਾ ਸ਼ੇਅਰ ਕੀਤਾ ਗਿਆ ਜਿਸ ਦੇ ਵਿੱਚ ਲਿਖਿਆ ਹੋਇਆ ਹੈ "Sardar of commentary is back", ਤਾਂ ਇਸ ਪੋਸਟਰ ਤੋਂ ਸਭ ਕੁਝ ਸਾਫ਼ ਹੋ ਜਾਂਦਾ ਹੈ। ਸਟਾਰ ਸਪੋਰਟਸ ਨੇ ਇਹ ਜਿਹੜਾ ਪੋਸਟਰ ਸਾਂਝਾ ਕੀਤਾ ਤੇ ਉਸ ਨੂੰ ਰੀਟਵੀਟ ਕਰ ਦਿੱਤਾ ਐਕਸ ਪੋਸਟ ਦੇ ਉੱਤੇ ਨਵਜੋਤ ਸਿੰਘ ਸਿੱਧੂ ਨੇ, ਜਿਸ ਤੋਂ ਬਾਅਦ ਚਰਚਾ ਛਿੜ ਗਈ ਕਿ ਹੁਣ ਨਵਜੋਤ ਸਿੰਘ ਸਿੱਧੂ ਯਾਨੀ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਸਿਆਸੀ ਸਰਗਰਮੀਆਂ ਤੋਂ ਦੂਰੀ ਬਣਾ ਲੈਣਗੇ, ਕਿਉਂਕਿ ਬਹੁਤੇ ਦਿਨ ਹੈ ਜਿਹੜਾ ਬਾਈ ਮਾਰਚ ਤੋਂ ਸ਼ੁਰੂ ਹੋ ਰਿਹਾ ਹੈ ਆਈਪੀਐਲ ਦਾ ਉਹ ਟੂਰਨਾਮੈਂਟ ਔਰ ਸੱਤ ਅਪ੍ਰੈਲ ਤੱਕ ਜਿਹੜੇ ਮੈਚ ਹੋਣੇ ਆ, ਉਸ ਤੋਂ ਬਾਅਦ ਵੀ ਸੈਮੀਫਾਈਨਲ ਜਾਂ ਫਾਈਨਲ ਮੈਚ ਹੋਣਾ, ਯਾਨੀ ਕਿ ਤਕਰੀਬਨ ਤਕਰੀਬਨ ਅਪ੍ਰੈਲ ਦੇ ਅੱਧ ਤੱਕ ਇਹ ਆਈਪੀਐਲ ਦਾ ਟੂਰਨਾਮੈਂਟ ਜਾ ਕੇ ਖਤਮ ਹੋਵੇਗਾ। ਪਰ ਦੂਜੇ ਪਾਸੇ ਹਾਲਾਂਕਿ ਪੰਜਾਬ ਦੇ ਵਿੱਚ ਜਿਹੜੀਆਂ ਤੇਰਾਂ ਲੋਕ ਸਭਾ ਚੋਣਾਂ ਹੋਣੀਆਂ ਨੇ, ਸੀਟਾਂ ਦੇ ਉੱਤੇ ਚੋਣ ਹੋਣੀ ਹੈ, ਉਹ ਇੱਕ ਜੂਨ ਨੂੰ ਹੈ। ਸਮਾਂ ਬਾਅਦ ਕਾਫੀ ਪਿਆ, ਉਸ ਤੋਂ ਬਾਅਦ ਵੀ ਸਮਾਂ ਬਚੇਗਾ, ਪਰ ਇਹ ਨਵਜੋਤ ਸਿੰਘ ਸਿੱਧੂ ਦੇ ਉੱਤੇ ਨਿਰਭਰ ਕਰਦਾ ਹੈ ਕਿ ਉਸ ਤੋਂ ਬਾਅਦ ਵੀ ਆਈਪੀਐਲ ਤੋਂ ਫ੍ਰੀ ਹੋ ਕੇ ਵੀ ਕੀ ਪੰਜਾਬ ਦੇ ਜਿਹੜਾ ਸਿਆਸੀ ਮਾਹੌਲ ਸਰਗਰਮ ਹੋ ਜਾਣਾ, ਉਦੋਂ ਤੱਕ ਸਿਖਰ ਤੇ ਹੋਣਗੀਆਂ ਸਰਗਰਮੀਆਂ, ਕਿ ਉਦੋਂ ਵੀ ਉਹ ਹਿੱਸਾ ਲੈਣਗੇ ਜਾਂ ਫਿਰ ਉਸ ਤੋਂ ਬਾਅਦ ਕਈ ਹੋਰ ਟੂਰਨਾਮੈਂਟ ਦੇ ਵਿੱਚ ਵੀ ਉਹ ਕਮੈਂਟਰੀ ਕਰਦੇ ਨਜ਼ਰ ਆਉਣਗੇ।
ਤਾਂ ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਨਵਜੋਤ ਸਿੰਘ ਸਿੱਧੂ ਦੀ, ਤਾਂ ਉਹਨਾਂ ਦਾ ਜਿਹੜਾ ਕ੍ਰਿਕਟ ਦਾ ਸਫ਼ਰ ਸੀ, ਉਹਨਾਂ ਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦਿਆਂਗੇ। ਪਰ ਸਟਾਰ ਸਪੋਰਟਸ ਨੇ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਤੇ ਜਿਹੜੀ ਇਹ ਪੋਸਟ ਪਾਈ ਤੇ ਉਸ ਤੋਂ ਬਾਅਦ ਸਿੱਧੂ ਨੇ ਵੀ ਇਸ ਨੂੰ ਸ਼ੇਅਰ ਕਰ ਦਿੱਤਾ ਤੇ ਉਸ ਤੋਂ ਬਾਅਦ ਚਰਚਾ ਛਿੜ ਗਈ ਕਿ ਹਾਂ, ਨਵਜੋਤ ਸਿੰਘ ਸਿੱਧੂ ਲੋਕ ਸਭਾ ਚੋਣਾਂ ਦੇ ਦੌਰਾਨ ਸ਼ਾਇਦ ਸਿਆਸੀ ਸਰਗਰਮੀਆਂ ਤੋਂ ਦੂਰੀ ਬਣਾ ਕੇ ਰੱਖਣ ਤੇ ਹੁਣ ਉਹ ਕਮੈਂਟਰੀ ਵਾਲੇ ਪਾਸੇ ਆਪਣਾ ਧਿਆਨ ਕੇਂਦਰਿਤ ਕਰਨਗੇ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਂਗਰਸ ਮਿਲਣੀਆਂ ਕੀਤੀਆਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿੱਤੇਗਾ ਪੰਜਾਬ, ਜੁੜੇਗੀ ਕਾਂਗਰਸ, ਇਸ ਤਰ੍ਹਾਂ ਦੇ ਕੁਝ ਨਾਅਰਿਆਂ ਦੇ ਨਾਲ ਉਹਨਾਂ ਨੇ ਕਾਂਗਰਸ ਪਾਰਟੀ ਦੀਆਂ ਤਾਰੀਫਾਂ ਵੀ ਸਟੇਜਾਂ ਤੋਂ ਕੀਤੀਆਂ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਮਹਿਰਾਜ ਪਿੰਡ ਤੋਂ ਸਿਆਸੀ ਸਰਗਰਮੀਆਂ ਦੀ ਸ਼ੁਰੂਆਤ ਕਰ ਦਿੱਤੀ। ਤਾਂ ਉਸ ਦੇ ਉੱਤੇ ਪੰਜਾਬ ਦੀ ਬਾਕੀ ਲੀਡਰਸ਼ਿਪ ਨੂੰ ਇਤਰਾਜ਼ ਵੀ ਹੋਇਆ ਸੀ ਔਰ ਇੱਥੋਂ ਤੱਕ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਖਿਆ ਕਿ ਵੱਖਰੇ ਸਿਆਸੀ ਅਖਾੜੇ ਲਾਉਣ ਦੀ ਲੋੜ ਨਹੀਂ ਹੈ, ਜਿਹੜੇ ਪਾਰਟੀ ਦੇ ਪ੍ਰੋਗਰਾਮ ਦਿੱਤੇ ਜਾਂਦੇ ਨੇ ਉੱਥੇ ਕਿਉਂ ਨਹੀਂ ਆਉਂਦੇ। ਤੇ ਇਸ ਦਾ ਜਵਾਬ ਵੀ ਫਿਰ ਮੋੜਵੇਂ ਰੂਪ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਸਾਬਕਾ ਵਿਧਾਇਕਾਂ ਨੇ ਵੀ ਦੇ ਦਿੱਤਾ ਸੀ। ਲਿਖਤੀ ਰੂਪ ਦੇ ਵਿੱਚ ਵੀ ਗੱਲਾਂ ਸਾਹਮਣੇ ਆਉਂਦੀਆਂ ਰਹੀਆਂ ਤੇ ਜ਼ੁਬਾਨੀ ਵੀ ਇੱਕ ਦੂਜੇ ਦੇ ਉੱਤੇ ਵਾਰ ਕੀਤੇ ਜਾਂਦੇ ਰਹੇ। ਤਾਂ ਹੁਣ ਨਵਜੋਤ ਸਿੰਘ ਸਿੱਧੂ ਦੀ ਬਾਕੀ ਲੀਡਰਸ਼ਿਪ ਦੇ ਨਾਲ ਕਿੰਨੀ ਕੁ ਤਾਲਮੇਲ ਜਿਹੜਾ ਬੈਠਦਾ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਤਾਂ ਬਾਅਦ ਵਿੱਚ ਪਤਾ ਲੱਗੇਗਾ। ਪਰ ਫਿਲਹਾਲ ਉਹਨਾਂ ਨੂੰ ਲੱਗਿਆ ਕਿ ਆਪਣੀਆਂ ਉਹਨਾਂ ਸਿਆਸੀ ਸਰਗਰਮੀਆਂ ਨੂੰ ਉਹਨਾਂ ਨੇ ਬੰਦ ਵੀ ਫਿਰ ਕਰ ਦਿੱਤਾ ਸੀ, ਕਿਉਂਕਿ ਹਾਈ ਕਮਾਂਡ ਦੇ ਨਾਲ ਵੀ ਕਾਫੀ ਮੁਲਾਕਾਤਾਂ ਨਵਜੋਤ ਸਿੰਘ ਸਿੱਧੂ ਕਰ ਚੁੱਕੇ ਨੇ ਤੇ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ, ਮਹੀਨਿਆਂ ਬਾਅਦ ਉਹ ਸੋਨੀਆ ਗਾਂਧੀ ਦੇ ਨਾਲ ਨਜ਼ਰ ਆਉਂਦੇ ਰਹੇ ਨੇ, ਖਾਸ ਕਰਕੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੇ ਨਾਲ ਨਜ਼ਰ ਆਉਂਦੇ ਰਹੇ ਨੇ, ਤਸਵੀਰਾਂ ਸਾਹਮਣੇ ਆਉਂਦੀਆਂ ਰਹੀਆਂ ਨੇ। ਫਿਰ ਉਹਨਾਂ ਨੇ ਸਿਆਸੀ ਸਰਗਰਮੀਆਂ ਬੰਦ ਕੀਤੀਆਂ ਤੇ ਹੁਣ ਫਿਰ ਜਿਹੜਾ ਇਹ ਪੋਸਟਰ ਸਾਹਮਣੇ ਆਇਆ, ਇਸ ਤੋਂ ਸਪਸ਼ਟ ਹੋ ਗਿਆ ਕਿ ਉਹ ਹੁਣ ਕਮੈਂਟਰੀ ਕਰਨਗੇ, ਉਸ ਤੋਂ ਬਾਅਦ ਦੇਖਣਗੇ ਕਿ ਲੋਕ ਸਭਾ ਚੋਣਾਂ ਦੌਰਾਨ ਉਹਨਾਂ ਨੇ ਸਰਗਰਮੀ ਕਰਨੀ ਹੈ ਜਾਂ ਨਹੀਂ ਕਰਨੀ। ਜੇਕਰ ਗੱਲ ਕੀਤੀ ਜਾਵੇ ਨਵਜੋਤ ਸਿੰਘ ਸਿੱਧੂ ਦੇ ਬਤੌਰ ਕ੍ਰਿਕਟ ਖਿਡਾਰੀ ਦੇ ਸਫ਼ਰ ਦੇ ਉੱਤੇ, ਤੇ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਪਿਤਾ ਮਰਹੂਮ ਭਗਵੰਤ ਸਿੰਘ ਵੀ ਕ੍ਰਿਕਟ ਖਿਡਾਰੀ ਸੀ। ਉਹ ਵੀ ਚਾਹੁੰਦੇ ਸੀ ਕਿ ਉਹਨਾਂ ਦਾ ਬੇਟਾ ਵੀ ਉਹਨਾਂ ਦੀ ਤਰ੍ਹਾਂ ਖਿਡਾਰੀ ਬਣੇ ਤੇ ਉਹਨਾਂ ਨੇ ਆਪਣੇ ਪਿਤਾ ਦੇ ਸੁਪਨਿਆਂ ਦੇ ਉੱਤੇ ਚੱਲਦਿਆਂ ਹੋਇਆਂ, ਪੂਰਾ ਕਰਦਿਆਂ ਹੋਇਆਂ ਉਹਨਾਂ ਦੀ ਇੱਛਾ ਨੂੰ ਪੂਰਾ ਵੀ ਕੀਤਾ ਤੇ ਸਿੱਧੂ ਨੇ ਵੀ ਕ੍ਰਿਕਟ ਖੇਡੀ ਔਰ ਓਪਨਰ ਬੱਲੇਬਾਜ਼ ਦੇ ਤੌਰ ਦੇ ਉੱਤੇ ਵੀ ਨਵਜੋਤ ਸਿੰਘ ਸਿੱਧੂ ਉਹਨਾਂ ਦਿਨਾਂ ਦੇ ਵਿੱਚ ਜਾਣੇ ਜਾਂਦੇ ਸਨ। ਉੱਨੀ ਸੌ ਤਿਰਾਸੀ ਤੋਂ ਉੱਨੀ ਸੌ ਨੜਿਨਵੇਂ ਤੱਕ ਟੀਮ ਇੰਡੀਆ ਦਾ ਉਹ ਹਿੱਸਾ ਵੀ ਰਹੇ ਔਰ ਵੈਸਟ ਇੰਡੀਜ਼ ਦੇ ਖਿਲਾਫ ਪਹਿਲਾ ਟੈਸਟ ਮੈਚ ਵੀ ਖੇਡਿਆ ਸੀ ਨਵਜੋਤ ਸਿੰਘ ਸਿੱਧੂ ਨੇ। ਨਵਜੋਤ ਸਿੰਘ ਸਿੱਧੂ ਨੇ ਕੁੱਲ ਇਕਵੰਜਾ ਟੈਸਟ ਮੈਚ ਖੇਡੇ ਤੇ ਇੱਕ ਸੌ ਛੱਤੀ ਵਨਡੇ ਮੈਚ ਖੇਡੇ ਨੇ। ਟੈਸਟ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਦੌੜਾਂ ਦੀ ਗੱਲ ਕੀਤੀ ਜਾਵੇ ਤਾਂ ਬੱਤੀ ਸੌ ਦੋ ਦੋ ਦੌੜਾਂ ਨੇ ਜਿਹੜੀਆਂ ਉਹਨਾਂ ਦੇ ਹਿੱਸੇ ਆਉਂਦੀਆਂ ਨੇ, ਰਿਕਾਰਡ ਦਾ ਹਿੱਸਾ ਨੇ, ਤੇ ਵਨਡੇ ਦੇ ਵਿੱਚ ਉਹਨਾਂ ਦੇ ਚੁਤਾਲੀ ਸੌ ਤੇਰਾਂ ਸਕੋਰ ਨੇ ਜਿਹੜੇ ਦੌੜਾਂ ਨੇ ਉਹ ਉਹਨਾਂ ਦੇ ਰਿਕਾਰਡ ਦੇ ਹਿੱਸੇ ਦੇ ਵਿੱਚ ਨੇ। ਕਰੀਬ ਸਤਾਰਾਂ ਸਾਲ ਕ੍ਰਿਕਟ ਦੀ ਦੁਨੀਆ ਦਾ ਉਹ ਹਿੱਸਾ ਰਹੇ ਔਰ ਉੱਨੀ ਸੌ ਨੜਿਨਵੇਂ ਦੇ ਵਿੱਚ ਕ੍ਰਿਕਟ ਤੋਂ ਉਹਨਾਂ ਨੇ ਸੰਨਿਆਸ ਲੈ ਲਿਆ ਸੀ। ਉੱਨੀ ਸੌ ਤਿਰਾਸੀ ਤੋਂ ਨੜਿਨਵੇਂ ਤੱਕ ਦਾ ਜਿਹੜਾ ਸਫ਼ਰ ਹੈ ਕ੍ਰਿਕਟ ਦੀ ਦੁਨੀਆ ਦਾ ਉਹ ਹਿੱਸਾ ਰਹੇ। ਉਸ ਤੋਂ ਬਾਅਦ ਵੀ ਉਹ ਕਾਫੀ ਲੰਮਾ ਸਮਾਂ ਕਮੈਂਟੇਟਰ ਦੇ ਤੌਰ ਦੇ ਉੱਤੇ ਉਹ ਕ੍ਰਿਕਟ ਦੀ ਦੁਨੀਆ ਦੇ ਨਾਲ ਜੁੜੇ ਰਹਿੰਦੇ ਨੇ, ਫਿਰ ਸਿਆਸਤ ਦਾ ਹਿੱਸਾ ਬਣਦੇ ਨੇ। ਔਰ ਨਵਜੋਤ ਸਿੰਘ ਸਿੱਧੂ ਦੇ ਦਾ ਜਿਹੜਾ ਸਿਆਸੀ ਸਫ਼ਰ ਹੈ ਜਾਂ ਫਿਰ ਬਤੌਰ ਖਿਡਾਰੀ ਦਾ ਸਫ਼ਰ ਹੈ, ਉਹ ਦੋਨਾਂ ਦੇ ਵਿੱਚ ਕਈ ਤਰ੍ਹਾਂ ਦੇ ਰਿਕਾਰਡ ਰਹੇ ਨੇ। ਔਰ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਜਿਹੜੇ ਅਹੁਦਿਆਂ ਤੋਂ ਜਾਂ ਫਿਰ ਜਿਹੜੀ ਉਹਨਾਂ ਨੇ ਮੈਂਬਰਸ਼ਿਪ ਛੱਡੀ ਹੈ, ਉਸ ਦਾ ਵੀ ਉਹ ਚਰਚਾ ਕਰਦੇ ਰਹਿੰਦੇ ਨੇ ਕਿ ਕੋਈ ਸਰਪੰਚ ਦੀ ਜਾਂ ਪੰਚ ਦੀ ਕੁਰਸੀ ਨਹੀਂ ਛੱਡਦਾ, ਪਰ ਮੈਂ ਆਪਣੀ ਰਾਜ ਸਭਾ ਦੀ ਮੈਂਬਰੀ ਜਾਂ ਫਿਰ ਕੋਈ ਪ੍ਰਧਾਨਗੀ ਦਾ ਅਹੁਦਾ ਮਿਲਿਆ ਹੋਵੇ ਤਾਂ ਮੈਂ ਪੰਜਾਬ ਦੇ ਹਿੱਤਾਂ ਨੂੰ ਦਾਅ ਤੇ ਨਹੀਂ ਲਾਉਂਦਾ, ਮੈਂ ਆਪਣੀ ਸਿਆਸਤ ਨੂੰ ਅੱਗੇ ਰੱਖਦਾ, ਏਜੰਡੇ ਦੀ ਸਿਆਸਤ ਕਰਦਾ। ਨਵਜੋਤ ਸਿੰਘ ਸਿੱਧੂ ਦਾ ਦਾਅਵਾ ਹਮੇਸ਼ਾ ਇਸ ਤਰ੍ਹਾਂ ਦਾ ਰਹਿੰਦਾ। ਜੇਕਰ ਫਿਰ ਰਾਜਨੀਤਿਕ ਸਫ਼ਰ ਦੀ ਗੱਲ ਕਰੀਏ, ਉੱਨੀ ਸੌ ਨੜਿਨਵੇਂ ਤੋਂ ਤਕਰੀਬਨ ਪੰਜ ਕੁ ਸਾਲ ਦਾ ਗੈਪ ਸੀ, ਵਕਫਾ ਸੀ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਦੋ ਹਜ਼ਾਰ ਚਾਰ ਦੇ ਵਿੱਚ ਭਾਜਪਾ ਪਾਰਟੀ ਨੂੰ ਜੁਆਇਨ ਕੀਤਾ ਸੀ। ਤਾਂ ਭਾਜਪਾ ਪਾਰਟੀ ਦੇ ਵਿੱਚ ਜਦੋਂ ਜੁਆਇਨ ਕਰਦੇ ਸੀ ਤਾਂ ਕਰਦੇ ਨੇ ਤਾਂ ਫਿਰ ਅੰਮ੍ਰਿਤਸਰ ਤੋਂ ਜਿਹੜੇ ਉਹ ਮੈਂਬਰ ਵੀ ਚੁਣੇ ਜਾਂਦੇ ਨੇ, ਪਾਰਲੀਮੈਂਟ ਮੈਂਬਰ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਸੀਟ ਤੋਂ ਲੋਕ ਸਭਾ ਦੇ ਮੈਂਬਰ ਉਹ ਰਹਿੰਦੇ ਨੇ। ਔਰ ਲੋਕ ਸਭਾ ਚੋਣਾਂ ਤੋਂ ਬਾਅਦ ਭਾਜਪਾ ਨੇ ਉਹਨਾਂ ਦੀ ਜਗ੍ਹਾ ਅੰਮ੍ਰਿਤਸਰ ਤੋਂ ਅਰੁਣ ਜੇਟਲੀ ਨੂੰ ਜਦੋਂ ਉਮੀਦਵਾਰ ਬਣਾ ਦਿੱਤਾ ਸੀ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਸਿੱਧੂ ਨੇ ਰਾਜ ਸਭਾ ਭੇਜ ਦਿੱਤਾ ਗਿਆ ਸੀ। ਉਦੋਂ ਵੀ ਨਵਜੋਤ ਸਿੰਘ ਸਿੱਧੂ ਨੇ ਰਾਜ ਸਭਾ ਦੀ ਕੁਰਸੀ ਵੀ ਛੱਡੀ, ਮੈਂਬਰੀ ਵੀ ਛੱਡੀ ਤੇ ਉਸ ਤੋਂ ਬਾਅਦ ਭਾਜਪਾ ਨੂੰ ਵੀ ਅਲਵਿਦਾ ਕਹਿ ਦਿੱਤਾ। ਫਿਰ ਗੱਲ ਆਉਂਦੀ ਹੈ ਦੋ ਹਜ਼ਾਰ ਸਤਾਰਾਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੀ, ਤਾਂ ਫਿਰ ਉਹ ਕਾਂਗਰਸ ਦਾ ਹਿੱਸਾ ਬਣਦੇ ਨੇ, ਕਾਂਗਰਸ 'ਚ ਸ਼ਾਮਲ ਹੋ ਜਾਂਦੇ ਨੇ। ਇਸ ਤੋਂ ਬਾਅਦ ਅੰਮ੍ਰਿਤਸਰ ਈਸਟ ਤੋਂ ਉਹਨਾਂ ਨੂੰ ਉਹਨਾਂ ਨੇ ਚੋਣ ਜਿੱਤੀ, ਵਿਧਾਇਕ ਬਣਦੇ ਨੇ ਤੇ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਉਹ ਮੰਤਰੀ ਵੀ ਬਣਦੇ ਨੇ। ਹਾਲਾਂਕਿ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦੀ ਜ਼ਿਆਦਾ ਦੇਰ ਨਹੀਂ ਬਣਦੀ ਤੇ ਜਲਦੀ ਹੀ ਖੜਕ ਜਾਂਦੀ ਹੈ ਸਿਆਸੀ ਤੌਰ ਤੇ। ਤਾਂ ਇਸੇ ਕਰਕੇ ਮੰਨਿਆ ਜਾਂਦਾ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੀ ਕੁਰਸੀ ਜਦੋਂ congress high command ਨੇ ਕਹਿ ਦਿੱਤਾ ਲਈ ਗਈ ਤੇ ਉਸ ਦੇ ਵਿੱਚ ਸਭ ਤੋਂ ਵੱਡਾ ਹੱਥ ਜਿਨ੍ਹਾਂ ਲੀਡਰਾਂ ਦਾ ਸੀ ਕਾਂਗਰਸ ਦੇ, ਉਹਨਾਂ ਵਿੱਚੋਂ ਨਵਜੋਤ ਸਿੰਘ ਸਿੱਧੂ ਵੀ ਇੱਕ ਸਨ। ਤਾਂ ਇਸ ਤਰੀਕੇ ਦੇ ਨਾਲ ਸਿਆਸੀ ਸਫ਼ਰ ਵੀ ਉਹਨਾਂ ਦਾ ਜਿਹੜਾ ਉਥਲ-ਪੁਥਲ ਵਾਲਾ ਰਿਹਾ। ਕਦੇ ਉਹਨਾਂ ਨੇ ਮੰਤਰੀ ਮੰਡਲ ਦੇ ਵਿੱਚੋਂ ਅਸਤੀਫਾ ਦਿੱਤਾ, ਕਦੇ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਤੇ ਹੁਣ ਜੇਕਰ ਗੱਲ ਕੀਤੀ ਜਾਵੇ ਕਮੈਂਟਰੀ ਦੀ ਤੇ ਉਹਨਾਂ ਨੇ ਰੁੱਖ ਇਸ ਪਾਸੇ ਨੂੰ ਕਰ ਲਿਆ। ਫਿਲਹਾਲ ਬਾਈ ਮਾਰਚ ਤੋਂ ਜਿਹੜਾ ਚੇਨਈ ਦੇ ਵਿੱਚ ਮੁਕਾਬਲਾ ਖੇਡਿਆ ਜਾਣਾ ਹੈ ਸੀ ਐਸ ਕੇ ਤੇ ਆਰ ਸੀ ਬੀ ਦੇ ਵਿਚਾਲੇ, ਤੇ ਉਸ ਤੋਂ ਬਾਅਦ ਫਿਰ ਲਗਾਤਾਰ ਸੱਤ ਅਪ੍ਰੈਲ ਤੱਕ ਇਹ ਮੁਕਾਬਲੇ ਚੱਲਣਗੇ। ਇਹਨਾਂ ਦੇ ਆਧਾਰ ਦੇ ਉੱਤੇ ਹੀ ਜਿਹੜੇ ਫਾਈਨਲ ਮੁਕਾਬਲਾ ਵੀ ਜਿਹੜਾ ਹੋਵੇਗਾ ਤੇ ਉਦੋਂ ਤੱਕ ਨਵਜੋਤ ਸਿੰਘ ਸਿੱਧੂ ਮੰਨਿਆ ਜਾ ਸਕਦਾ ਹੈ ਕਿ ਇਹਨਾਂ ਮੈਚਾਂ ਦੇ ਦੌਰਾਨ ਜਾਂ ਇਸ I P L tournament ਦੇ ਦੌਰਾਨ ਉਹ ਇਸ ਪਾਸੇ ਧਿਆਨ ਵੱਧ ਦੇਣਗੇ ਤੇ ਲੋਕ ਸਭਾ ਦੀਆਂ ਚੋਣ ਸਰਗਰਮੀਆਂ ਵੱਲ ਧਿਆਨ ਉਹਨਾਂ ਦਾ ਘੱਟ ਹੋਵੇਗਾ। ਕੀ ਇੱਥੋਂ ਫ੍ਰੀ ਹੋ ਕੇ ਸਵਾਲ ਇਹ ਹੈ ਕਿ ਉਸ ਤੋਂ ਬਾਅਦ ਵੀ ਕਾਫੀ ਸਮਾਂ ਪਿਆ ਹੋਵੇਗਾ, ਤੇਰਾਂ ਲੋਕ ਸਭਾ ਸੀਟਾਂ ਜਿਹੜੀਆਂ ਖਾਸ ਕਰਕੇ ਪੰਜਾਬ ਦੀਆਂ ਨੇ, ਕੀ ਉਦੋਂ ਪ੍ਰਚਾਰ ਕਰਨਗੇ ਤੇ congress high command ਤੋਂ ਕੀ ਉਹਨਾਂ ਨੇ ਗੱਲਬਾਤ ਕਰਕੇ ਇਹ ਫੈਸਲਾ ਲਿਆ ਜਾਂ ਇਹਨਾਂ ਦਾ ਨਿੱਜੀ ਫੈਸਲਾ ਹੈ? ਇਸ ਦੇ ਬਾਰੇ ਨਵਜੋਤ ਸਿੰਘ ਸਿੱਧੂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਵਿਸਥਾਰ ਦੇ ਨਾਲ ਵੀ ਦੱਸ ਸਕਣ ਕਿ ਉਹਨਾਂ ਨੇ ਫੈਸਲਾ ਕਿਉਂ ਲਿਆ। ਫਿਲਹਾਲ ਇੱਕ ਪੋਸਟਰ ਆ ਜਿਹੜਾ ਉਹ ਸਾਂਝਾ ਉਹਨਾਂ ਨੇ ਜ਼ਰੂਰ ਕਰ ਦਿੱਤਾ ਹੈ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਸਿਆਸੀ ਲੀਡਰ ਕਿਸ ਕਿਸ ਪਾਸੇ ਨੂੰ ਰੁਖ ਕਰਦੇ ਨੇ, ਇਹ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਚੋਣਾਂ ਦਾ ਸਿਖਰ ਹੁੰਦਾ ਜਾਵੇਗਾ, ਨੇੜੇ ਆਉਂਦੀਆਂ ਜਾਣਗੀਆਂ, ਪਤਾ ਲੱਗਦਾ ਜਾਵੇਗਾ ਕਿ ਕੌਣ ਕਿਸ ਪਾਸੇ ਨੂੰ ਜਾ ਰਿਹਾ, ਕੌਣ ਪਾਰਟੀ ਦੀਆਂ ਸਰਗਰਮੀਆਂ ਦਾ ਹਿੱਸਾ ਬਣ ਰਿਹਾ ਤੇ ਕੌਣ ਆਪਣੇ ਨਿੱਜੀ ਰੁਝੇਵਿਆਂ ਦੇ ਵਿੱਚ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੇ ਆਪਣੇ ਵਿਚਾਰ ਸਿਆਸੀ ਲੀਡਰਾਂ ਦੇ ਬਾਰੇ ਕੀ ਰੱਖਦੇ ਹੋ, ਤਾਂ ਉਹ ਤੁਸੀਂ ਸਾਂਝੇ ਕਰ ਸਕਦੇ ਹੋ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।